ਲਓ ਬਾਈ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ ਅੱਜ ਦੇ ਵਲੌਗ 'ਚ। ਅੱਜ ਆਪਾਂ ਢਿੱਲੋਂ ਵਾਲੇ ਲਿਟਲ ਬੁਆਏ ਦਾ ਸਟੀਅਰਿੰਗ ਦੇ ਲੀਕਿੰਗ ਦਾ ਕੰਮ ਕਰਾਉਣਾ। ਹੁਣ ਆਪਣੇ ਵਾਲਾ ਸਪਲੈਂਡਰ ਲੈ ਕੇ ਚੱਲਦੇ ਆਂ ਢਿੱਲੋਂ ਬਾਈ ਕੇ ਘਰੇ, ਉੱਥੋਂ ਫਿਰ ਲਿਟਲ ਬੁਆਏ ਨੂੰ ਮਿਸਤਰੀ ਕੋਲੇ ਲੈ ਕੇ ਜਾਵਾਂਗੇ ਵਰਕਸ਼ਾਪ ਤੇ। ਲਓ ਬਾਈ, ਆ ਰਿਹਾ ਆਪਣੇ ਵਾਲਾ ਸਪਲੈਂਡਰ, ਹੁਣ ਇਹਨੂੰ ਲੈ ਕੇ ਚੱਲਦੇ ਆਂ ਢਿੱਲੋਂ ਬਾਈ ਕੇ ਘਰੇ। ਲਓ ਬਾਈ, ਢਿੱਲੋਂ ਕੇ ਘਰੋਂ ਆਪਾਂ ਲਿਟਲ ਬੁਆਏ ਹੱਕ ਲਿਆਂਦਾ ਸੀ। ਵਰਕਸ਼ਾਪ ਤੇ।
ਲਓ ਵੀ, ਆ ਗਏ ਆਪਾਂ ਮਿਸਤਰੀ ਕੋਲੇ ਅੱਜ। ਟਾਇਰ ਟੂਰ ਇਹਦੇ ਖੋਲ੍ਹ ਲਿਆ ਤੇ ਹੁਣ ਖੋਲ੍ਹਿਆ ਮਿਸਤਰੀ ਲੈਦਰ, ਲੈਦਰ ਕਰਾਉਣ ਦੇ ਚੇਂਜ ਆਪਾਂ। ਬ੍ਰੇਕ ਜਮੀ ਨਹੀਂ ਮੰਨਦਾ ਸੀਗਾ ਤੇ ਨਾਲੇ ਆਪਾਂ ਕਰਾਉਣਾ ਗਾ ਸਟੀਅਰਿੰਗ ਦਾ ਕੰਮ, ਇਹਦਾ ਉਹ ਸੀਲ ਜੀ ਲੀਕ ਆ ਗਈ, ਤੇਲ ਜਿਹਾ ਕੱਢਦਾ ਗਾ। ਤੇ ਸਮਾਨ ਤਾਂ ਆਪਾਂ ਲਿਆਂਦਾ ਸੀ ਉਦੋਂ, ਬਸ ਅੱਜ ਚੇਂਜ ਹੀ ਕਰਾਉਣਾ ਗਾ ਜੁਗਾੜ। ਇੱਕ ਆਹ ਡੱਬੀ ਜੀ ਪਵਾਉਣੀ ਹੈ ਜੀ। ਟਾਇਰ ਇੱਧਰਲਾ ਵੀ ਖੋਲ੍ਹਤਾ ਗਾ।
ਜੀ ਆਪਾਂ ਵਰਕਸ਼ਾਪ ਤੇ ਪਹੁੰਚ ਗਏ ਸੀ। ਇੱਧਰ ਟਰਫੀ ਦੇ ਡਰਮ ਵਾਲਾ ਕੰਮ ਚੱਲ ਰਿਹਾ। ਇੱਧਰ ਜਸਪ੍ਰੀਤ ਬਾਈ ਵੈਲਡ ਕਰ ਰਿਹਾ। ਇੱਧਰ ਗੱਭਰੂ ਚਾਹ ਪੀ ਰਹੇ ਆ।
ਲਓ ਜੀ, ਜੱਸੀ ਨੂੰ ਆ ਗਿਆ ਹੋਰ ਕੰਮ ਤੇ ਕੋਚ ਸਾਹਿਬ ਕਹਿੰਦੇ ਨਹੀਂ ਵੀ ਆਪ ਹੀ ਜੜਦੇ ਆ ਰਬਟ। ਲੱਗੇ ਪਏ ਆ, ਪੂਰਾ ਜੱਦੋ ਜਹਿਦ ਹੋਇਆ ਪਿਆ ਕੰਮ।
ਲਓ ਬਾਈ, ਮੈਸੀ ਦੇ ਆਪਾਂ ਇੱਧਰਲੇ ਟਾਇਰ ਦੇ ਲੈਦਰ ਪਾ ਤੇ ਹੁਣ ਡਰਮ ਲਾਉਣੇ ਆ।
ਕਿਧਰੀ ਬਾਈ ਕਹਿੰਦਾ ਆਹ ਪੂਰੇ।
ਕਿਧਰੀ ਬਾਈ, ਬ੍ਰੇਕ ਲੱਗਣਗੇ?
ਪੂਰੇ ਡਿਸਕ ਲੱਗਣਗੇ, ਡਿਸਕ।
ਹੁਣ ਨਹੀਂ ਲੱਗਦੇ।
ਮੈਨੂੰ ਤਾਂ ਆਪ ਲੱਗਦਾ।
ਡਿਸਕ ਲੱਗਣਗੇ।
ਕਿਧਰੀ ਬਾਬਾ ਕਹਿੰਦਾ ਐਂ ਲੱਗਣਗੇ।
ਆਏ ਨਹੀਂ, ਡਿਸਕ।
ਐਂ ਲੱਗਣਗੇ ਡਿਸਕ।
ਲਓ ਬਾਈ, ਆਪਾਂ ਕੱਸਤਾ ਸਾਰਾ ਕੁਛ, ਬ੍ਰੇਕ ਬਰੂਕ ਲੈਦਰ, ਸਟੀਅਰਿੰਗ ਖੋਲ੍ਹ ਲਿਆ। ਹੁਣ ਇਹਦੀਆਂ ਸਟੀਅਰਿੰਗ ਦੀਆਂ ਸੀਲਾਂ ਸੂਲਾਂ ਕਰਦੇ ਆ ਰਿਪੇਅਰ। ਸ਼ੋਸ਼ਾ ਲਾਤੀ ਸਾਰਾ ਕੁਛ ਰਿਸ਼ੋ। ਹੁਣ ਤੜਕੇ ਸਟੀਅਰਿੰਗ ਦਾ ਕੰਮ ਕਰਾਂਗੇ ਸਟਾਰਟ। ਲਓ ਬਾਈ, ਆਪਾਂ ਆਪਣੇ ਲਿਟਲ ਬੁਆਏ ਲਵੇ ਪਹੁੰਚ ਗਏ ਸੀ। ਇਹਦਾ ਸਮਾਨ ਸਮੂਨ ਲਿਆਂਦਾ, ਮਿਸਤਰੀ ਕਰੀ ਜਾਂਦਾ ਬ੍ਰੇਕਾਂ ਦਾ ਕੰਮ। ਉਧਰਲੇ ਝੱਕੇ ਦਾ ਆਪਾਂ ਕੱਲ੍ਹ ਕੰਪਲੀਟ ਕਰਤਾ ਸੀ। ਇਹਦਾ ਬਸ ਰਿੰਬ ਕੱਸਦੇ ਆ। ਲਓ ਬਾਈ, ਲੈਦਰ ਆਪਾਂ ਕਰਤੇ ਫਿੱਟ ਇੱਧਰਲੇ ਝੱਕੇ ਦੇ। ਕਿਉਂ ਢਿੱਲੋਂ, ਮੰਨੂ ਬ੍ਰੇਕ ਪੂਰੇ?
ਮੰਨਣੇ ਤਾਂ ਚਾਹੀਦੇ ਆ।
ਢਿੱਲੋਂ ਕਹਿੰਦਾ ਯਾਰ ਤੂੰ ਐਂ ਮਿਸਤਰੀ ਕਹਿੰਦਾ ਪੁੱਠਾ ਪਈ ਜਾਂਦਾ।
ਇਹ ਮਿਸਤਰੀ ਆ ਥੋੜਾ ਜਿਹਾ ਤਾਂ
ਬਿੱਗ ਬ੍ਰੇਨ ਆ।
ਹਾਂ, ਇਹ ਥੋੜਾ ਸੋਚ ਅੱਗੇ ਰੱਖਦਾ ਪਹਿਲਾਂ। ਲਓ ਬਾਈ, ਲੈਦਰ ਕਰਤੇ ਫਿੱਟ, ਹੁਣ ਡਰਮ ਚੜਾਉਂਦਾ ਮਿਸਤਰੀ।
ਨਵੀਂ ਜੀ ਕਿੱਲੀ ਝਲਕਦੀ। ਲਓ ਬਾਈ, ਮਿਸਤਰੀ ਨੇ ਬਰੇਕਾਂ ਦਾ ਕੰਮ ਕਰਤਾ ਓਕੇ, ਡਰਮ ਡਰਮ ਕੱਸਤੇ। ਮਿਸਤਰੀ ਹੁਣ ਕਰਨ ਲੱਗਾ ਸਟੀਅਰਿੰਗ ਦਾ ਕੰਮ। ਆਪਾਂ ਚੜਾਉਣੇ ਆ ਟਾਇਰ। ਢਿੱਲੋਂ ਬਾਈ ਤੇਲ ਲਾਈ ਜਾਂਦਾ ਚੂੜੀਆਂ ਦੇ, ਕਹਿੰਦਾ ਰੈਲੇ ਕਰਨੇ ਆ ਨਟ। ਲਓ ਬਾਈ, ਟਾਇਰ ਚੜਾਤਾ ਆਪਾਂ ਇੱਧਰਲਾ। ਢਿੱਲੋਂ ਬਾਈ ਨਟ ਕਸੀ ਜਾਂਦਾ ਹੁਣ। ਹੁਣ ਇਹ ਟਾਇਰ ਦੇ ਨਟ ਕੱਸ ਕੇ ਫਿਰ ਆਪਾਂ ਪਰਲਾ ਟਾਇਰ ਚੜਾਵਾਂਗੇ। ਬਈ ਉਧਰਲਾ ਟਾਇਰ ਕਰਤਾ ਸੀ ਫਿੱਟ ਆਪਾਂ, ਹੁਣ ਆਹ ਟਾਇਰ ਚੜਾਉਂਦੇ ਆ।
ਦੱਬ ਲੈ ਟਾਇਰ ਨੂੰ।
ਲਓ ਬਾਈ, ਢਿੱਲੋਂ ਬਾਈ ਦਾ ਸਟੀਅਰਿੰਗ ਕੱਸ ਕੇ ਤਿਆਰ ਆ। ਕਿਉਂ ਢਿੱਲੋਂ, ਦੇਖ ਘੁਮਾ ਕੇ। ਪਲੇ ਪਲੂ ਕੱਢਤੀ, ਹੁਣ ਇਹਨੂੰ ਤਾਹਾਂ ਧਰ ਕੇ ਦੇਖਦੇ ਆ ਕੀ ਗੱਲਬਾਤ ਬਣਦੀ ਆ। ਲਓ ਬਾਈ, ਹੁਣ ਧਰਦੇ ਆ ਬਸ ਸਟੀਅਰਿੰਗ। ਢਿੱਲੋਂ ਵਰਗੇ ਸਾਫ਼ ਕਰੀ ਜਾਂਦਾ ਥੱਲੋਂ। ਸੁੱਖ ਬਾਈ ਵੀ ਪਹੁੰਚ ਚੁੱਕਿਆ ਹੈ। ਧਰ ਦਿਓ, ਕੱਲੇ ਹੀ ਧਰ ਦੂ ਢਿੱਲੋਂ, ਬਥੇਰਾ।
ਬਥੇਰਾ।
ਫੁੱਲ ਪਾਵਰ ਆ।
ਕੀ ਚੱਕੀ? ਆਹ, ਆਹ। ਇੱਧਰ ਲਿਆ।
ਗੇਅਰ ਜਾ ਸੈੱਟ ਕਰਕੇ ਧਰੀ।
ਅਰਜਨ ਕਿਧਰੀ ਗਾਲੀ ਨਾ ਕਰ।
ਮਿਸਤਰੀ ਨੂੰ ਸੱਦ, ਮਿਸਤਰੀ ਗੇਅਰ ਸੈੱਟ ਕਰਕੇ ਧਰੀ। ਹਾਂ, ਕਿਧਰੀ ਨਾ, ਇਹਨੂੰ ਨਹੀਂ ਛੇੜਨਾ।
ਗੇਅਰ ਲੀਵਰ ਆਪਣੇ ਕੱਢ ਕੇ ਹੀ ਪਾ ਦੇਣਾ ਸੀ।
ਕਰੂ ਕੰਮ ਓਕੇ?
ਓਕੇ।
ਆ ਨਹੀਂ ਪਹਿਲੀ ਵਾਰ।
ਕਿਹੜਾ ਮਿਸਤਰੀਆ?
ਐਂ ਚੱਕੇ ਬਾਈ ਬਈ ਪੁੱਛਣਾ ਬਸ ਰਹਿਣ ਕੰਨ ਕੋਹ ਨਾ ਯਾਰ।
ਕੁਛ ਨਹੀਂ ਹੁੰਦਾ, ਕੱਢ ਲੈਂਦੇ ਮਿਸਤਰੀਆ, ਇੰਨਾ ਕੁ ਤਾਂ ਇਹ ਭਾਲਦੀ ਆ।
ਮਾਰੇ ਨੂੰ ਸਹਾਰੀ ਜਾਂ ਪਿੰਨ ਖਿੱਚ।
ਕੁਛ ਨਹੀਂ ਤਾਂ ਮਗਰੋਂ ਪਾ ਦਿਆਂਗੇ ਤਾਂ।
ਖੜ ਜਾ, ਖੜ ਜਾ, ਖੜ ਜਾ, ਖੜ ਜਾ, ਲੋੜੀ ਨਹੀਂ, ਲੋੜੀ ਨਹੀਂ, ਲੋੜੀ ਨਹੀਂ, ਲੋੜੀ ਨਹੀਂ।
ਨਹੀਂ ਮਿਸਤਰੀਆ।
ਧਰ ਦੇ, ਧਰ ਦੇ।
ਇੰਨਾ ਕੁ ਤਾਂ ਭਾਲਦਾ ਸਾਡਾ ਬੰਦਾ।
ਇਹ ਸਪਰਿੰਗ ਨੂੰ ਉੱਚਾ ਖੜਾ। ਸਪਰਿੰਗ ਸਾਰੇ ਵਿੱਚ ਨੇ?
ਸਪਰਿੰਗ ਤੇ ਹਾਂ ਦਿਖੀ ਜਾਂਦੇ।
ਬਸ ਠੀਕ ਹੈ। ਕਾਹਦੇ ਨਾਟਕਾਂ?
ਪਿੰਡ ਜਾਣਾ ਹੀ ਅੱਜ ਤੁਸੀਂ?
ਹੋਰ ਯਾਰ, ਵਿਆਹ ਬਾਕੀ ਜਵਾਕ ਸਾਰੇ।
ਲਓ ਬਾਈ, ਸਟੀਅਰਿੰਗ ਕੱਸਤਾ।
19 ਨੰਬਰ ਲਿਆ ਬਾਈ।
ਜੈਕ ਲਾਤਾ, ਹੁਣ ਕਰਦੇ ਆਂ ਇਹਦੀਆਂ ਰਾਡਾਂ ਸੈੱਟ, ਅਲਾਈਨਮੈਂਟ।
ਇਧਰਲੀ ਰਾਡ ਤਾਂ ਪਾਤੀ।
ਚਾਬੀ ਲੈ ਕੇ।
ਕਿੰਨਾ ਕੁ ਫਰਕ ਕੱਢ ਲਓ?
ਥੋੜੀ ਹੈਗਾ। ਲਓ ਵੀ, ਮੁੰਡਿਆਂ ਨੇ ਕਰਤੀ ਅਲਾਈਨਮੈਂਟ ਤਾਂ ਸਹੀ। ਹੁਣ ਕਸੀ ਜਾਂਦੇ ਆ ਰਾੜਾਂ ਰੂੜਾਂ ਦੇ ਨਟ ਜੇ, ਲੌਕ ਜੇ, ਕਲੰਪ ਕਲੰਪ ਜੇ ਕਸੀ ਜਾਂਦੇ ਆ। ਊਂ ਢਿੱਲ ਢੁੱਲ ਤਾਂ ਜਮਾਂ ਖਤਮ ਹੋ ਗਈ ਗੇਰਾਂ ਤਾਂ ਖਰਾ। ਕਰਕੇ ਤੇਰੀ ਬਾਈ ਬੈਠੇ ਨੇ।
ਕੇਰਾਂ ਦਾ ਸਿਰਾ ਕੰਮ ਹੋ ਗਿਆ। ਜਿੰਨੀ ਰਾਡ ਹਲਿਆ ਉਨੀ ਟਾਇਰ ਹਲਦੇ ਆ, ਸਟੀਅਰਿੰਗ।
ਹਾਂ।
ਪਾਵਰ ਹੋ ਗਿਆ ਜੀ, ਪਾਵਰ।
ਕਿਧਰ ਇਹ ਪਾਵਰ ਨਹੀਂ ਹੋਇਆ, ਜੈਕ ਤੇ ਲਾਇਆ ਹੋਇਆ ਤਾਂ ਲੱਗਦਾ ਹੈਗਾ।
ਜੈਕ ਤਾਂ ਲਾਇਆ, ਜੈਕ ਤਾਂ ਕੋਈ ਗੱਲ ਨਹੀਂ ਮੂਹਰੇ।
ਟਾਇਰ ਤਾਂ ਉਨੀ
ਦਿੰਦੇ ਆਹ ਇਹਦਾ ਕਟਾਈ ਕਰਾਤਾ ਜੀ ਆਪਾਂ।
ਲਓ ਵੀ।
ਉਹਨੇ ਗੇਅਰ ਫਿੱਟ ਕਰਾਤਾ ਆਪਾਂ, ਉਹਨੇ ਪੈਕ ਕਰਾ ਗਏ ਪਹਿਲਾ ਦੂਜਾ।
ਨਟ ਖੋਲਣਾ ਪਊ।
ਘਬਰਾਓ ਨਾ, ਘਬਰਾਓ ਨਾ, ਠੰਡੇ ਮੱਥੇ ਨਾਲ। ਕਿਤਰੀ ਉਧਰ ਗੇਅਰ ਲਈ ਖੜਾ ਹੈਗਾ। ਕਿਵੇਂ ਗੇਅਰ ਪਾਇਆ ਕਰਾਂਗੇ ਦੀ?
ਲਓ ਬਾਈ, ਮੈਸੀ ਦੇ ਸਟੀਅਰਿੰਗ ਸਟੂਰਿੰਗ ਕੱਸਤਾ, ਅਲਾਈਨਮੈਂਟ ਕਰਤੀ ਸਹੀ। ਹੁਣ ਢਿੱਲੋਂ ਬਾਈ ਸਟਾਰਟ ਕਰਕੇ ਟਰਾਇਲ ਲੈਂਦਾ।
ਓਏ ਓਏ, ਬੰਦ ਕਰੀਂ, ਬੰਦ ਕਰੀਂ, ਬੰਦ ਕਰੀਂ, ਬੰਦ ਕਰੀਂ, ਬੰਦ ਕਰੀਂ। ਆ ਕਿੱਧਰੋਂ ਕੱਢ ਕੇ ਖਸਮਾ ਪਾਈਪ ਨਹੀਂ ਲਾਈ ਹਲੇ ਸਪੀਡ ਮੀਟਰ ਦੀ। ਉਹ ਪਰ ਕੀ ਹੁੰਦਾ।
ਇਹ ਕੰਮ ਕੀ ਗੱਲ ਹੋ ਗਈ?
ਇਹ ਜੋ ਰਹਿ ਗਈ ਸੀ ਪ੍ਰੈਸ਼ਰ ਵਾਲੀ ਤਾਰ ਲਾਉਣ ਵਾਲੀ ਮੀਟਰ ਵਾਲੀ। ਕੋਈ
ਇਹ ਬੰਦਾ ਜੀ ਸਾਡਾ ਪੂਰਾ ਜਾਣਕਾਰ ਆ।
ਜਾਣਦਾ।
ਕਿਤਰੀ ਕੇਕੜਾ।
ਖੁਸ਼ੀ ਵਾਲਾ ਹੁੰਦਾ।
ਤੇਲ ਦਾ ਡੁੱਲ ਗਿਆ ਜੀ 100 ਰੁਪਏ ਦਾ, ਇਹਦੇ ਦੰਦ ਨਿਕਲੀ ਜਾਂਦੇ ਨੇ। ਐਂ ਤਾਂ ਇਹ ਪਾਛੜੂ ਮਾੜੇ ਨੇ ਸਾਡੇ। ਲੈ ਹਲੇ ਵੀ ਲਿਟਦਾ ਫਿਰਦਾ ਜ਼ੁਲਫੀ। ਉਹ ਢਿੱਲੋਂ ਦਾ ਮੂੰਹ ਦੇਖੋ ਜੀ ਵਿਚਾਰੇ ਦਾ। ਕਬੀਲਦਾਰ ਕੀ ਕਰੇ ਹੁਣ, ਆ ਇਹਨੂੰ ਦੰਦ ਸੁੱਝਦੇ ਨੇ। ਲੈ, ਲੈ, ਲੈ। ਹਾਂ, ਇਹੋ ਜਿਹੇ ਬੰਦੇ ਮਾੜੇ ਨੇ।
ਦੰਦ ਤਾਂ ਉਹਦੇ।
ਖੁਸ਼ੀ ਵਾਲਾ ਹੁੰਦਾ।
ਵਾਲਾ ਹੁੰਦਾ, ਲਿਟੂਗਾ ਜੀ ਹਲੇ ਇਹ ਧਰਤੀ ਤੇ ਲਿਟੂਗਾ। ਇਹ ਲਿਟਿਆ, ਇਹ ਲਿਟਿਆ, ਇਹ ਲਿਟਿਆ, ਪਰੇ ਹੋ ਮੋਟਰਸਾਈਕਲ ਤੋਂ।
ਲਓ ਬਾਈ, ਮੈਸੀ ਆਪਣਾ ਤੋਰ ਲਿਆ ਢਿੱਲੋਂ ਨੇ। ਨਾ, ਨਾ, ਨਾ।
ਬ੍ਰੇਕ ਮਾਰ, ਬ੍ਰੇਕ।
ਓਏ ਬੈਕ 'ਚ ਦੇਖ, ਬੈਕ, ਬੈਕ ਢਿੱਲੋਂ, ਬੈਕ। ਮੈਨੂੰ ਕੰਮ ਕਰ।
ਮਾੜੇ ਕਾਸ ਲੋ ਕੇਰਾਂ।
ਕਾਸ ਕੇ ਦੇਖ ਲੋ ਕੇਰਾਂ, ਕਾਸ ਮਿਸਤਰੀਆ।
ਕਰ ਲੈ ਗੇਅਰ ਨੂੰ ਬੰਦ ਕਰ ਦੇ, ਮਿਸਤਰੀ ਥੱਲੇ ਬੈਠਾ।
ਹਾਂ।
ਬੰਦ ਕਰ ਦੇ।
ਇੰਨੇ ਹੈਵੀ ਨਹੀਂ ਹੈਗੇ, ਕੱਸ ਦਿਓ ਮਿਸਤਰੀ ਜੀ ਥੋੜੇ।
ਢਿੱਲੇ ਰਹਿ ਗਏ ਸੀ, ਮਿਸਤਰੀ ਕਰਦਾਗਾ ਮਾੜੀ ਮੋਟੀ ਹਲੇ।
ਕਿਉਂ ਢਿੱਲੋਂ ਬਾਈ? ਬ੍ਰੇਕ ਕਸਣ ਵਾਲਾ ਸਿਸਟਮ ਬੜਾ ਤਗੜਾ ਇਹਦੇ, ਚੱਕਰੀ ਜੀ।
ਕਿਵੇਂ?
ਚੱਕਰੀ ਜੀ ਹੈ, ਪੇਚ ਕਸਣਾ ਹੈ।
ਉਹ ਰਿਵਿਊ ਲੈ, ਰਿਵਿਊ। ਕਿਵੇਂ? ਕੀ ਕੇਕੜਾ, ਕੇਕੜਾ।
ਬਾਹਲਾ ਕੁਝ ਹੁੰਦਾ। ਦੇਖੀ, ਬ੍ਰੇਕ ਨਹੀਂ ਲੱਗੇ ਤਾਂ ਵੀ ਖੁਸ਼।
ਓ ਯਾਰ, ਐਂ ਤਾਂ ਇਹ ਮਾੜੇ ਨੇ।
ਢਿੱਲੋਂ ਬਾਈ, ਬ੍ਰੇਕ ਲੱਗੇ ਨਹੀਂ ਖੁਸ਼ ਹੋਈ ਜਾਂਦਾ ਯਾਰ, ਦੇਖੀ। ਮਿਸਤਰੀ ਨੇ ਬ੍ਰੇਕ ਕੱਸਤਾ ਬਾਹਰਲਾ।
ਬ੍ਰੇਕ ਤੈਨੂੰ ਐਂ ਤਾਂ ਪਤਾ ਨਹੀਂ। ਪਹਿਲੀਆਂ ਤੇ ਬਾਈਕ ਪੁੱਠਾ ਕੰਮ ਕਰਦਾ।
ਬਾਈਕ, ਬਾਈਕ। ਬਾਈਕ 'ਚ ਵੱਧ ਮੰਨਦਾ ਹੁੰਦਾ।
ਖੜਾ ਹੋ ਜਾ ਬ੍ਰੇਕ ਤੇ। ਖੜਾ ਹੋ ਜਾ, ਖੜਾ ਹੋ ਜਾ। ਇੰਜਣ ਤਕੜਾ ਹੋਇਆ ਕਿ ਬ੍ਰੇਕ ਨਹੀਂ ਲੱਗਦੇ? ਇੰਜਣ ਬਾਹਲਾ ਤਕੜਾ ਕਿ ਬ੍ਰੇਕ ਹੀ ਨਹੀਂ ਮੰਨਦਾ।
ਕੀ ਹੋ ਗਿਆ ਢਿੱਲੋਂ?
ਢਿੱਲੋਂ, ਕੀ ਕਹਿਣਾ? ਕੀ ਗੱਲ ਹੈ? ਤੈਨੂੰ ਤਾਂ ਮੰਨਦਾ ਨਹੀਂ ਹਲੇ। ਸੈਟਿੰਗ ਨਹੀਂ ਹੋਈ।
ਹੋ ਜੂ ਮੁੜਦਾ।
ਇਹਦੇ ਵਜਨ ਕਰਕੇ ਕੀ ਮੁੜਨਾ ਟਰੈਕਟਰ ਨੇ।
ਬ੍ਰੇਕ ਇਸੇ ਨਹੀਂ ਕਿਹਾ ਸੀ ਵੀ ਸਿਰਾ ਲੱਗਦੇ ਆ। ਲਓ ਬਾਈ, ਬ੍ਰੇਕ ਲੱਗ ਗਿਆ ਮੰਨਣ। ਹਜੇ ਥੋੜੇ ਮੋਟੇ ਬ੍ਰੇਕ ਚੱਲ ਕੇ ਮੰਨਣ ਲੱਗੂ। ਠੀਕ ਆ ਬਾਈ।
ਨਿੱਕਾ ਜਿਹਾ ਲੱਗੂ ਓਏ।
ਹੁਣ ਕੱਸਦੇ ਆਪਾਂ ਸ਼ੋਅ। ਹਾਂ, ਉਹ ਜਿਹੜਾ ਉੱਥੇ ਰਹਿ ਗਿਆ ਸੀ। ਬਾਈ, ਮੈਸੀ ਦਾ ਆਪਾਂ ਕੰਮ ਕਰਾ ਲਿਆ ਸੀ। ਹੁਣ ਇਹਦਾ ਵਾਇਰਿੰਗ ਦਾ ਕੰਮ ਰਹਿ ਗਿਆ, ਉਹ ਕਰਾਂਗੇ ਕੱਲ੍ਹ ਨੂੰ। ਹੁਣ ਚੱਲਿਆ ਢਿੱਲੋਂ ਘਰੇ ਤੇ ਅੱਜ ਦਾ ਬਲੌਗ ਇੱਥੇ ਹੀ ਸਮਾਪਤ।